ਇਸ ਵੀਡੀਓ ਵਿੱਚ ਆਪਾਂ ਵੱਖ-ਵੱਖ ਤਿੰਨ ਪਾਸਾਰੀ ਆਕ੍ਰਿਤੀਆਂ ਦੇ ਨਾਮ ਅਤੇ ਉਹਨਾਂ ਦੀਆਂ ਵਿਸ਼ੇਸ਼ਤਾਵਾਂ ਬਾਰੇ ਪੰਜਾਬੀ ਵਿੱਚ ਜਾਣਾਂਗੇ। ਇਸ ਆਕ੍ਰਿਤੀ ਨੂੰ ਘਣ ਆਖਦੇ ਹਨ। ਇੱਕ ਤਿੰਨ ਪਾਸਾਰੀ ਆਕ੍ਰਿਤੀ ਦੇ ਪਾਸੇ ਨੂੰ ਤਲ ਆਖਦੇ ਹਨ ਅਤੇ ਜਿੱਥੇ ਤਲ ਮਿਲਦੇ ਹਨ ਉਸ ਨੂੰ ਕਿਨਾਰਾ ਕਿਹਾ ਜਾਂਦਾ ਹੈ। ਇਸ ਦੇ ਕੋਨੇ ਨੂੰ ਸਿਖਰ ਕਿਹਾ ਜਾਂਦਾ ਹੈ। ਘਣ ਦੇ ਛੇ ਤਲ ਹੁੰਦੇ ਹਨ, ਬਾਰਾਂ ਕਿਨਾਰੇ ਹੁੰਦੇ ਹਨ ਅਤੇ ਅੱਠ ਸਿਖਰ ਹੁੰਦੇ ਹਨ। ਘਣ ਦੀ ਇਹ ਖਾਸੀਅਤ ਹੈ ਕਿ ਇਸ ਦੇ ਸਾਰੇ ਤਲ ਅਤੇ ਕਿਨਾਰੇ ਬਰਾਬਰ ਹੁੰਦੇ ਹਨ। ਇਸ ਆਕ੍ਰਿਤੀ ਨੂੰ ਘਣਾਵ ਆਖਦੇ ਹਨ। ਘਣ ਦੀ ਤਰ੍ਹਾਂ ਘਣਾਵ ਦੇ ਵੀ ਛੇ ਤਲ, ਬਾਰਾਂ ਕਿਨਾਰੇ ਅਤੇ ਅੱਠ ਸਿਖਰ ਹੁੰਦੇ ਹਨ, ਪਰ ਇਸ ਦੇ ਸਾਰੇ ਤਲ ਅਤੇ ਕਿਨਾਰੇ ਬਰਾਬਰ ਨਹੀਂ ਹੁੰਦੇ ਹਨ। ਇਸ ਦੇ ਸਾਹਮਣੇ ਵਾਲੇ ਤਲ ਅਤੇ ਕਿਨਾਰੇ ਬਰਾਬਰ ਹੁੰਦੇ ਹਨ। ਇਸ ਆਕ੍ਰਿਤੀ ਨੂੰ ਗੋਲਾ ਆਖਦੇ ਹਨ। ਇਸ ਦਾ ਕੋਈ ਕਿਨਾਰਾ ਜਾਂ ਸਿਖਰ ਨਹੀਂ ਹੁੰਦਾ ਹੈ। ਇਸ ਦੇ ਤਲ ਨੂੰ ਵਕਰ ਤਲ ਆਖਦੇ ਹਨ, ਕਿਉਂਕਿ ਵਕਰ ਦਾ ਅਰਥ ਹੈ ਕਰਵ। ਇਸ ਆਕ੍ਰਿਤੀ ਨੂੰ ਸ਼ੰਕੂ ਆਖਦੇ ਹਨ। ਸ਼ੰਕੂ ਦਾ ਇੱਕ ਸਿਖਰ ਹੁੰਦਾ ਹੈ। ਇਸ ਦੇ ਦੋ ਤਲ ਹੁੰਦੇ ਹਨ, ਜਿਨ੍ਹਾਂ ਵਿੱਚੋਂ ਇੱਕ ਵਕਰ ਤਲ ਹੁੰਦਾ ਹੈ। ਜਿੱਥੇ ਇਹਦੇ ਤਲ ਮਿਲਦੇ ਹਨ, ਉੱਥੇ ਇਹਦਾ ਇੱਕ ਕਿਨਾਰਾ ਹੁੰਦਾ ਹੈ। ਇਸ ਆਕ੍ਰਿਤੀ ਨੂੰ ਬੇਲਣ ਆਖਦੇ ਹਨ। ਬੇਲਣ ਦੇ ਤਿੰਨ ਤਲ ਹੁੰਦੇ ਹਨ, ਜਿਨ੍ਹਾਂ ਵਿੱਚੋਂ ਇੱਕ ਵਕਰ ਤਲ ਹੁੰਦਾ ਹੈ। ਇਸ ਦੇ ਦੋ ਕਿਨਾਰੇ ਹੁੰਦੇ ਹਨ ਅਤੇ ਕੋਈ ਸਿਖਰ ਨਹੀਂ ਹੁੰਦਾ ਹੈ। ਹੁਣ ਆਪਾਂ ਵਿਭਿੰਨ ਤਿੰਨ ਪਾਸਾਰੀ ਆਕ੍ਰਿਤੀਆਂ ਦੇ ਨਾਮ ਅਤੇ ਉਹਨਾਂ ਦੀਆਂ ਵਿਸ਼ੇਸ਼ਤਾਵਾਂ ਬਾਰੇ ਪੰਜਾਬੀ ਵਿੱਚ ਜਾਣ ਚੁੱਕੇ ਹਾਂ। ਜੇ ਤੁਹਾਨੂੰ ਸਾਡੀ ਇਹ ਵੀਡੀਓ ਮਦਦਗਾਰ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਸਾਡੇ ਨਾਲ ਸਾਡੇ ਫੇਸਬੁੱਕ ਪੇਜ ਅਤੇ ਇੰਸਟਾਗ੍ਰਾਮ ਰਾਹੀਂ ਜੁੜਨਾ ਨਾ ਭੁੱਲਿਓ। ਤੁਹਾਡਾ ਇਹ ਵੀਡੀਓ ਵੇਖਣ ਲਈ ਧੰਨਵਾਦ।